ਸਤਿ ਸ੍ਰੀ ਅਕਾਲ ਸੰਗਤ ਜੀ, ਜੁੜੇ ਹੋਏ ਹੱਥ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀਵਨ ਬਦਲਣ ਵਾਲੇ ਚਮਤਕਾਰੀ ਉਪਾਇਆਂ ਬਾਰੇ। ਕਈ ਵਾਰੀ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜ਼ਿੰਦਗੀ ਰੁਕ ਗਈ ਹੈ, ਨਾ ਕੰਮ ਬਣਦਾ ਹੈ, ਨਾ ਪੈਸਾ ਰੁਕਦਾ ਹੈ, ਨਾ ਮਨ ਨੂੰ ਸ਼ਾਂਤੀ ਮਿਲਦੀ ਹੈ। ਲੋਕ ਕਹਿੰਦੇ ਹਨ, ਮੇਰੀ ਕਿਸਮਤ ਹੀ ਖਰਾਬ ਹੈ, ਪਰ ਅਸਲ ਵਿੱਚ ਸਾਡੀ ਕਿਸਮਤ ਨੂੰ ਵੀ ਅਸੀਂ ਆਪਣੇ ਕਰਮਾਂ ਅਤੇ ਛੋਟੇ ਛੋਟੇ ਉਪਾਏ ਨਾਲ ਬਦਲ ਸਕਦੇ ਹਾਂ। ਇਹ ਵੀਡੀਓ ਸਿਰਫ ਕੋਈ ਕਹਾਣੀ ਨਹੀਂ ਹੈ, ਇਹ ਉਹਨਾਂ ਅਸਲ ਲੋਕਾਂ ਦੇ ਅਨੁਭਵਾਂ ਤੇ ਆਧਾਰਿਤ ਹੈ ਜਿਨ੍ਹਾਂ ਨੇ ਛੋਟੇ ਛੋਟੇ ਟੋਟਕੇ ਕੀਤੇ ਅਤੇ ਆਪਣੀ ਜ਼ਿੰਦਗੀ ਬਦਲੀ। ਉਪਾਏ ਦੀ ਲੋੜ ਕਿਉਂ ਪੈਂਦੀ ਹੈ? ਬਿੰਦੀ, ਮੁਸੀਬਤਾਂ ਕਿਸੇ ਦੇ ਜੀਵਨ ਦਾ ਹਿੱਸਾ ਹੁੰਦੀਆਂ ਹਨ। ਕੋਈ ਰੁਜ਼ਗਾਰ ਲਈ ਤਰਸਦਾ ਹੈ, ਕੋਈ ਕਰਜ਼ਿਆਂ ਵਿੱਚ ਫਸਿਆ ਹੋਇਆ ਹੈ, ਕੋਈ ਵਿਆਹ ਦੇ ਚੱਕਰ ਵਿੱਚ ਪਰੇਸ਼ਾਨ ਹੈ, ਕਿਸੇ ਦੇ ਬੱਚੇ ਪੜ੍ਹਾਈ ਨਹੀਂ ਕਰਦੇ, ਕਿਸੇ ਨੂੰ ਸਿਹਤ ਦੀ ਚਿੰਤਾ ਹੈ। ਬਿੰਦੀ, ਘਰ ਦੀ ਨਕਾਰਾਤਮਕ ਊਰਜਾ। ਕਈ ਵਾਰ ਸਾਨੂੰ ਸਮਝ ਨਹੀਂ ਆਉਂਦਾ ਕਿ ਘਰ ਵਿੱਚ ਲੜਾਈ ਝਗੜੇ ਕਿਉਂ ਹੁੰਦੇ ਹਨ। ਧਨ ਆਉਂਦਾ ਹੈ ਪਰ ਟਿਕਦਾ ਨਹੀਂ। ਇਹ ਸਾਰਾ ਪ੍ਰਭਾਵ ਨਕਾਰਾਤਮਕ ਊਰਜਾ ਜਾਂ ਗਲਤ ਰੂਟੀਨ ਕਰਕੇ ਹੁੰਦਾ ਹੈ। ਬਿੰਦੀ, ਵਿਸ਼ਵਾਸ ਜੋੜ ਦਾ ਨਿਸ਼ਾਨ ਉਪਾਏ ਬਰਾਬਰ ਚਮਤਕਾਰ। ਜੇ ਸਿਰਫ ਉਪਾਏ ਕਰਦੇ ਰਹੇ ਪਰ ਮਨ ਵਿੱਚ ਵਿਸ਼ਵਾਸ ਨਹੀਂ, ਤਾਂ ਨਤੀਜੇ ਅਧੂਰੇ ਮਿਲਦੇ ਹਨ। ਪੁਰਾਣੀਆਂ ਕਹਾਣੀਆਂ ਨਾਲ ਸਬਕ। ਪੰਜਾਬ ਦੀ ਮਿੱਟੀ ਵਿੱਚ ਸਦੀਆਂ ਤੋਂ ਉਪਾਇਆਂ ਦੀਆਂ ਕਹਾਣੀਆਂ ਹਨ। ਕਿਸਾਨਾਂ ਦੇ ਘਰ ਵਿੱਚ ਲੂਣ ਦਾ ਉਪਾਅ ਕੀਤਾ ਜਾਂਦਾ ਸੀ ਤਾਂ ਕਿ ਫਸਲਾਂ ਤੇ ਨਜ਼ਰ ਨਾ ਲੱਗੇ। ਪੁਰਾਣੇ ਸਮਿਆਂ ਵਿੱਚ ਪਾਣੀ ਤੇ ਭੜਕੇ ਛਿੜਕਣਾ ਬਿਮਾਰੀਆਂ ਤੋਂ ਬਚਾਉਣ ਲਈ ਵਰਤਿਆ ਜਾਂਦਾ ਸੀ। ਮਾਵਾਂ ਅਜੇ ਵੀ ਬੱਚਿਆਂ ਨੂੰ ਨਜ਼ਰ ਤੋਂ ਬਚਾਉਣ ਲਈ ਸੁੱਟਾ ਲਗਾ ਕੇ ਬਾਹਰ ਸੁੱਟਦੀਆਂ ਹਨ। ਇਹ ਸਾਰੇ ਉਪਾਏ ਸਾਨੂੰ ਇਹ ਦੱਸਦੇ ਹਨ ਕਿ ਜਦੋਂ ਅਸੀਂ ਕੁਝ ਵਿਸ਼ਵਾਸ ਨਾਲ ਕਰਦੇ ਹਾਂ, ਤਾਂ ਪ੍ਰਭਾਵ ਜ਼ਰੂਰ ਹੁੰਦਾ ਹੈ। ਪਹਿਲਾ ਉਪਾਏ, 1 ਰੁਪਏ ਦਾ ਸਿੱਕਾ। ਤਰੀਕਾ: ਇੱਕ ਨਵਾਂ 1 ਰੁਪਏ ਦਾ ਸਿੱਕਾ ਲਵੋ। ਇਸ ਨੂੰ ਗੰਗਾ ਜਲ ਜਾਂ ਸਾਫ਼ ਪਾਣੀ ਨਾਲ ਧੋਵੋ। ਰਾਤ ਨੂੰ ਸੌਣ ਤੋਂ ਪਹਿਲਾਂ ਉਸ ਨੂੰ ਆਪਣੇ ਤਕੀਆ ਹੇਠਾਂ ਰੱਖੋ। ਸਵੇਰੇ ਉਸ ਨੂੰ ਆਪਣੇ ਪੈਸਿਆਂ ਵਾਲੇ ਪੁਰਸ ਵਿੱਚ ਰੱਖ ਲਵੋ। ਫਾਇਦਾ: ਪੈਸਾ ਟਿਕਣ ਲੱਗਦਾ ਹੈ, ਨਵੀਆਂ ਰਾਹਾਂ ਖੁੱਲਣ ਲੱਗਦੀਆਂ ਹਨ, ਧਨ ਦੀ ਕਮੀ ਹੌਲੀ ਹੌਲੀ ਦੂਰ ਹੋਣ ਲੱਗਦੀ ਹੈ। ਦੂਜਾ ਉਪਾਏ, ਪਾਣੀ ਦਾ ਚਮਤਕਾਰ। ਸਵੇਰੇ ਉੱਠਦੇ ਹੀ ਇੱਕ ਗਲਾਸ ਸਾਫ਼ ਪਾਣੀ ਭਰੋ। ਉਸ ਤੇ ਵਾਹਿਗੁਰੂ ਦਾ ਜਾਪ ਕਰੋ 11 ਵਾਰ। ਫਿਰ ਉਹ ਪਾਣੀ ਪੀ ਲਵੋ। ਫਾਇਦਾ: ਮਨ ਦੀ ਨਕਾਰਾਤਮਕਤਾ ਦੂਰ ਹੁੰਦੀ ਹੈ, ਤੰਦਰੁਸਤੀ ਵਿੱਚ ਸੁਧਾਰ, ਦਿਨ ਚੰਗਾ ਲੰਘਦਾ ਹੈ। ਤੀਜਾ ਉਪਾਏ, ਸੌਣ ਤੋਂ ਪਹਿਲਾਂ ਦੀ ਰੂਟੀਨ। ਤਰੀਕਾ: ਸੌਣ ਤੋਂ ਪਹਿਲਾਂ ਹਮੇਸ਼ਾ ਪੈਰ ਧੋ ਕੇ ਸੌਵੋ। ਆਪਣੇ ਸਿਰਹਾਣੇ ਹੇਠਾਂ ਲੌਂਗ ਦੇ ਦੋ ਦਾਣੇ ਰੱਖੋ। ਫਾਇਦਾ: ਬੁਰੇ ਸੁਪਨੇ ਆਉਣ ਬੰਦ ਹੋ ਜਾਂਦੇ ਹਨ।
ਦਿਮਾਗ ਸ਼ਾਂਤ ਰਹਿੰਦਾ ਹੈ। ਅਗਲਾ ਦਿਨ ਉਤਸ਼ਾਹ ਨਾਲ ਸ਼ੁਰੂ ਹੁੰਦਾ ਹੈ। ਅਸਲੀ ਕਹਾਣੀ। ਲੁਧਿਆਣਾ ਦੇ ਮਨਪ੍ਰੀਤ ਸਿੰਘ ਜੀ ਨੇ ਇੱਕ ਵਾਰ ਸਾਡਾ ਇਹੀ ਉਪਾਅ ਕੀਤਾ, ਪਾਣੀ ਵਾਲਾ ਉਪਾਅ। ਉਹ ਕਹਿੰਦੇ ਹਨ ਕਿ ਉਹ ਹਰ ਰੋਜ਼ ਸਵੇਰੇ ਵਾਹਿਗੁਰੂ ਜਪ ਕੇ ਪਾਣੀ ਪੀਣ ਲੱਗੇ। ਪਹਿਲੇ ਹਫ਼ਤੇ ਤੋਂ ਹੀ ਉਹਨਾਂ ਨੂੰ ਅੰਦਰੋਂ ਅਜਿਹਾ ਲੱਗਣ ਲੱਗਾ ਜਿਵੇਂ ਮਨ ਹੌਲਾ ਹੋ ਰਿਹਾ ਹੈ। 2 ਮਹੀਨਿਆਂ ਵਿੱਚ ਉਹਨਾਂ ਦੀ ਜ਼ਿੰਦਗੀ ਬਦਲ ਗਈ, ਨੌਕਰੀ ਵਿੱਚ ਪ੍ਰਮੋਸ਼ਨ ਹੋਇਆ ਤੇ ਘਰ ਵਿੱਚ ਸ਼ਾਂਤੀ ਆ ਗਈ। ਨਤੀਜਾ। ਇਸ ਪਹਿਲੇ ਹਿੱਸੇ ਵਿੱਚ ਅਸੀਂ ਸਮਝਿਆ ਕਿ ਉਪਾਅ ਕਿਉਂ ਜ਼ਰੂਰੀ ਹਨ, ਛੋਟੇ ਛੋਟੇ ਉਪਾਅ ਵੀ ਕਿਵੇਂ ਵੱਡਾ ਅਸਰ ਕਰਦੇ ਹਨ। ਵਿਸ਼ਵਾਸ ਨਾਲ ਕੀਤਾ ਹੋਇਆ ਹਰ ਕੰਮ ਚਮਤਕਾਰ ਬਣ ਸਕਦਾ ਹੈ। ਘਰ ਦੀਆਂ ਸਮੱਸਿਆਵਾਂ ਤੇ ਉਪਾਅ। ਜੀਵਨ ਦਾ ਸਭ ਤੋਂ ਵੱਡਾ ਹਿੱਸਾ ਸਾਡਾ ਘਰ ਹੁੰਦਾ ਹੈ। ਜੇ ਘਰ ਵਿੱਚ ਸ਼ਾਂਤੀ ਨਹੀਂ, ਤਾਂ ਬਾਹਰ ਦੀ ਕਾਮਯਾਬੀ ਵੀ ਅਧੂਰੀ ਲੱਗਦੀ ਹੈ। ਕਈ ਲੋਕ ਸ਼ਿਕਾਇਤ ਕਰਦੇ ਹਨ ਕਿ ਘਰ ਵਿੱਚ ਬਿਨਾਂ ਕਾਰਨ ਲੜਾਈ ਝਗੜੇ ਰਹਿੰਦੇ ਹਨ। ਧਨ ਆਉਂਦਾ ਹੈ ਪਰ ਟਿਕਦਾ ਨਹੀਂ। ਘਰ ਦੇ ਮੈਂਬਰ ਇੱਕ ਦੂਜੇ ਨਾਲ ਖੁਸ਼ ਨਹੀਂ ਰਹਿੰਦੇ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਇਹਨਾਂ ਸਾਰੀਆਂ ਸਮੱਸਿਆਵਾਂ ਦਾ ਸਿੱਧਾ ਸੰਬੰਧ ਘਰ ਦੀ ਊਰਜਾ ਨਾਲ ਹੁੰਦਾ ਹੈ। ਜੜੀ ਬੂਟੀ ਉਪਾਅ 1, ਤੱਤਾ ਤੁਲਸੀ ਦਾ ਪੌਦਾ। ਤਰੀਕਾ: ਆਪਣੇ ਘਰ ਦੇ ਅੰਗਨ ਜਾਂ ਬਾਲਕਨੀ ਵਿੱਚ ਤੁਲਸੀ ਦਾ ਪੌਦਾ ਲਗਾਓ। ਹਰ ਸਵੇਰੇ ਇਸ ਨੂੰ ਪਾਣੀ ਪਾਓ ਅਤੇ ਦੀਵਾ ਜਗਾਓ। ਫਾਇਦਾ: ਘਰ ਵਿੱਚ ਪੋਜ਼ਿਟਿਵ ਊਰਜਾ ਆਉਂਦੀ ਹੈ, ਨਕਾਰਾਤਮਕ ਤਾਕਤਾਂ ਦੂਰ ਰਹਿੰਦੀਆਂ ਹਨ, ਧਨ ਦੀ ਆਵਾਜਾਈ ਵੱਧਦੀ ਹੈ। ਉਪਾਅ 2, ਲੂਣ ਨਾਲ ਸਫਾਈ। ਤਰੀਕਾ: ਹਫ਼ਤੇ ਵਿੱਚ ਇੱਕ ਦਿਨ ਫਰਸ਼ ਧੋਂਦੇ ਸਮੇਂ ਪਾਣੀ ਵਿੱਚ ਥੋੜ੍ਹਾ ਜਿਹਾ ਲੂਣ ਪਾਓ। ਧਿਆਨ ਰੱਖੋ ਕਿ ਇਹ ਲੂਣ ਕਦੇ ਵੀ ਰਸੋਈ ਦੇ ਖਾਣ ਪੀਣ ਵਾਲੇ ਕੰਮ ਵਿੱਚ ਨਾ ਵਰਤਿਆ ਜਾਵੇ। ਫਾਇਦਾ: ਘਰ ਵਿੱਚੋਂ ਨਕਾਰਾਤਮਕਤਾ ਦੂਰ ਹੋਵੇਗੀ, ਝਗੜੇ ਘਟਣ ਲੱਗਣਗੇ, ਮਨ ਦਾ ਤਣਾਅ ਘਟਣ ਲੱਗੇਗਾ। ਉਪਾਅ 3, ਸ਼ਾਮ ਦੀ ਆਰਤੀ। ਤਰੀਕਾ: ਸ਼ਾਮ ਦੇ ਸਮੇਂ ਘਰ ਦੇ ਮੁੱਖ ਦਰਵਾਜ਼ੇ ਤੇ ਇੱਕ ਛੋਟਾ ਜਿਹਾ ਦਿਆਵਾ ਜਗਾਓ। ਨਾਲੇ ਵਾਹਿਗੁਰੂ ਜਾਂ ਗੁਰਬਾਣੀ ਦਾ ਕੋਈ ਵੀ ਸ਼ਬਦ ਗਾਓ, ਸੁਣੋ। ਫਾਇਦਾ: ਦਰਵਾਜ਼ੇ ਤੇ ਨਕਾਰਾਤਮਕ ਤਾਕਤਾਂ ਨਹੀਂ ਆਉਂਦੀਆਂ। ਪਰਿਵਾਰਕ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਧਨ ਦੀ ਬਰਕਤ ਹੁੰਦੀ ਹੈ। ਪਰਿਵਾਰਕ ਰਿਸ਼ਤਿਆਂ ਲਈ ਉਪਾਅ। ਕਈ ਵਾਰੀ ਪਰਿਵਾਰ ਦੇ ਮੈਂਬਰਾਂ ਵਿਚਕਾਰ ਬੇਵਜ੍ਹਾ ਦੱਦਾਊ ਰਾਰਾ ਇਮ ਬਣ ਜਾਂਦੀਆਂ ਹਨ। ਇਹ ਦੂਰੀਆਂ ਘਟਾਉਣ ਲਈ ਕੁਝ ਆਸਾਨ ਉਪਾਅ। ਉਪਾਅ 4, ਪੁਰਸ ਵਿੱਚ ਲੌਂਗ। ਤਰੀਕਾ: ਆਪਣੇ ਪੁਰਸ ਵਿੱਚ 2 ਲੌਂਗ ਦੇ ਦਾਣੇ ਰੱਖ।